ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਕਦੇ ਸੋਚਿਆ ਹੈ, ਜਦੋਂ ਮੁਸੀਬਤ ਦਾ ਪਹਾੜ ਟੁੱਟਦਾ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਕਿਸ ਨੂੰ ਦੋਸ਼ ਦਿੰਦੇ ਹਾਂ? ਅਕਸਰ ਅਸੀਂ ਇਹੀ ਕਹਿੰਦੇ ਹਾਂ ਕਿ ਮੇਰਾ ਭਾਗ ਹੀ ਖਰਾਬ ਹੈ, ਜਾਂ ਫਿਰ ਇਹ ਕਿਹਾ ਜਾਂਦਾ ਹੈ ਕਿ ਸ਼ਾਇਦ ਮੇਰੇ ਭਾਗਾਂ ਵਿੱਚ ਇਹ ਨਹੀਂ ਲਿਖਿਆ ਸੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚਿੰਤਾਵਾਂ ਅਤੇ ਗੱਲਾਂ ਸਾਡੇ ਅੰਦਰੋਂ ਉੱਠਦੀਆਂ ਰਹਿੰਦੀਆਂ ਹਨ। ਅਸੀਂ ਹਮੇਸ਼ਾ ਇਸੇ ਚਿੰਤਾ ਵਿੱਚ ਪਏ ਰਹਿੰਦੇ ਹਾਂ ਕਿ ਸਾਨੂੰ ਇੱਕ ਚੰਗੀ ਨੌਕਰੀ ਕਿਵੇਂ ਮਿਲੇਗੀ, ਸਾਡਾ ਜੀਵਨ ਸਾਥੀ ਕੌਣ ਹੋਵੇਗਾ ਅਤੇ ਜੀਵਨ ਯਾਪਨ ਕਰਨ ਲਈ ਧਨ ਸਾਡੇ ਕੋਲ ਕਿੱਥੋਂ ਆਵੇਗਾ। ਪਰ ਜੇ ਮੈਂ ਤੁਹਾਨੂੰ ਦੱਸਾਂ ਕਿ ਮਨੁੱਖ ਦੇ ਭਾਗ ਦਾ ਨਿਰਮਾਣ ਉਸਦੇ ਆਪਣੇ ਕਰਮਾਂ ਦੁਆਰਾ ਹੀ ਹੁੰਦਾ ਹੈ ਅਤੇ ਇਹੋ ਜਿਹੇ ਮਨੁੱਖ ਕਰਮ ਕਰਦਾ ਹੈ, ਉਹੋ ਜਿਹਾ ਉਸਦਾ ਭਾਗ ਬਣਦਾ ਹੈ। ਜੇ ਮਨੁੱਖ ਦਾ ਭਾਗ ਕਰਮਾਂ ਨਾਲ ਬਣਦਾ ਹੈ ਤਾਂ ਫਿਰ ਇਹ ਮਹਾਨ ਸ਼ਕਤੀ ਕੌਣ ਹੈ ਜਿਹੜੀ ਸਾਡੀਆਂ ਲੋੜਾਂ ਪੂਰੀਆਂ ਕਰਦੀ ਹੈ? ਅੱਜ ਅਸੀਂ ਇੱਕ ਅਜਿਹੀ ਸਾਖੀ ਸੁਣਾਂਗੇ ਜਿਸ ਵਿੱਚ ਬਾਬਾ ਨਾਨਕ ਆਪਣੇ ਦੋ ਪਿਆਰੇ ਸਿੱਖਾਂ ਨੂੰ ਕੁਦਰਤ ਦਾ ਅਟਲ ਨਿਯਮ ਸਮਝਾਉਂਦੇ ਹਨ, ਜਿਸ ਦੇ ਅੱਗੇ ਕਿਸੇ ਦਾ ਵੀ ਹੰਕਾਰ ਨਹੀਂ ਟਿਕ ਸਕਦਾ ਅਤੇ ਜਿਸ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਇਸ ਦੁਨੀਆ ਵਿੱਚ ਦਾਣੇ ਦਾਣੇ ਤੇ ਲਿਖਿਆ ਹੈ ਖਾਣ ਵਾਲੇ ਦਾ ਨਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਬਾਬਾ ਨਾਨਕ ਦਾ ਇੱਕ ਬਹੁਤ ਹੀ ਪਿਆਰਾ ਸਿੱਖ ਸੀ ਜੋ ਗੁਰੂ ਜੀ ਦੇ ਉਪਦੇਸ਼ ਦੇ ਅਨੁਸਾਰ ਹੀ ਆਪਣਾ ਜੀਵਨ ਬਤੀਤ ਕਰਦਾ ਸੀ। ਉਹ ਸਿੱਖ ਰੋਜ਼ਾਨਾ ਆਪਣੇ ਘਰ ਵਿੱਚ ਗਰੀਬਾਂ ਦੀ ਲੋੜਵੰਦ ਲੰਗਰ ਲਗਾਉਂਦਾ ਸੀ। ਇੱਕ ਦਿਨ ਉਹ ਲੰਗਰ ਵਿੱਚ ਪ੍ਰਸ਼ਾਦ ਵੰਡ ਰਿਹਾ ਸੀ ਕਿ ਜਦੋਂ ਉਹ ਹਜ਼ਾਰਾਂ ਲੋਕਾਂ ਨੂੰ ਭੋਜਨ ਕਰਾ ਰਿਹਾ ਸੀ ਤਾਂ ਉਸਦੇ ਮਨ ਵਿੱਚ ਇਹ ਵਿਚਾਰ ਆਉਣ ਲੱਗਾ ਕਿ ਮੇਰੇ ਕਾਰਨ ਕਿੰਨੇ ਹੀ ਲੋਕਾਂ ਦਾ ਪੇਟ ਭਰਦਾ ਹੈ। ਉਹ ਸੋਚ ਰਿਹਾ ਸੀ ਕਿ ਲੋਕ ਉਸ ਨੂੰ ਕਿੰਨੀਆਂ ਦੁਆਵਾਂ ਦੇਣਗੇ। ਉਹ ਅਜੇ ਵੀ ਗੱਲਾਂ ਸੋਚ ਹੀ ਰਿਹਾ ਸੀ ਕਿ ਇੱਕ ਆਦਮੀ ਨੇ ਲੰਗਰ ਵਿੱਚ ਉਸ ਤੋਂ ਥੋੜ੍ਹੀ ਜਿਹੀ ਦਾਲ ਮੰਗੀ। ਭਾਈ ਜੀ ਨੇ ਉਸ ਆਦਮੀ ਦੀ ਗੱਲ ਸੁਣੀ ਅਤੇ ਹੰਕਾਰ ਨਾਲ ਭਰੇ ਹੋਏ ਸ਼ਬਦਾਂ ਵਿੱਚ ਕਿਹਾ ਕਿ ਨਹੀਂ, ਤੈਨੂੰ ਦਾਲ ਜ਼ਰੂਰ ਮਿਲੇਗੀ, ਤੂੰ ਭਾਈ ਕਿਉਂ ਨਹੀਂ, ਤੈਨੂੰ ਦਾਲ ਜ਼ਰੂਰ ਮਿਲੇਗੀ, ਤੂੰ ਭਾਈ ਜੀ ਦੇ ਇੱਥੇ ਲੰਗਰ ਛਕਣ ਆਇਆ ਹੈ। ਮੇਰੇ ਰਾਜ ਵਿੱਚ ਤੈਨੂੰ ਢਿੱਡ ਭਰ ਕੇ ਖਾਣਾ ਮਿਲੇਗਾ, ਕਿਉਂਕਿ ਮੇਰੇ ਭੰਡਾਰ ਰਾਸ਼ਨ ਨਾਲ ਭਰੇ ਹੋਏ ਹਨ। ਭਾਈ ਜੀ ਦੀਆਂ ਗੱਲਾਂ ਵਿੱਚ ਪ੍ਰੇਮ ਘੱਟ ਅਤੇ ਹੰਕਾਰ ਜ਼ਿਆਦਾ ਸੀ। ਉਹਨਾਂ ਨੂੰ ਇਹ ਹੰਕਾਰ ਹੋ ਗਿਆ ਸੀ ਕਿ ਜੇ ਉਹ ਉਹਨਾਂ ਲੋਕਾਂ ਨੂੰ ਭੋਜਨ ਨਹੀਂ ਕਰਵਾਉਣਗੇ ਤਾਂ ਇਹ ਸਾਰੇ ਭੁੱਖੇ ਮਰ ਜਾਣਗੇ। ਇਸ ਤਰ੍ਹਾਂ ਉਸ ਸਿੱਖ ਦਾ ਹੰਕਾਰ ਦਿਨੋਂ ਦਿਨ ਵੱਧਦਾ ਗਿਆ ਤੇ ਉਹ ਹਰ ਕਿਸੇ ਨੂੰ ਇਹੀ ਕਹਿੰਦਾ ਸੀ, ਉਸਦੇ ਰਾਜ ਵਿੱਚ ਕੋਈ ਵੀ ਭੁੱਖਾ ਨਹੀਂ ਰਹਿ ਸਕਦਾ ਅਤੇ ਉਸਦੇ ਭੰਡਾਰ ਸਭ ਲਈ ਖੁੱਲ੍ਹੇ ਹਨ।
ਇੱਕ ਰਾਤ ਜਦੋਂ ਭਾਈ ਜੀ ਸੌਂ ਰਹੇ ਸਨ ਤਾਂ ਉਹਨਾਂ ਦੇ ਸੁਪਨੇ ਵਿੱਚ ਬਾਬਾ ਨਾਨਕ ਪ੍ਰਗਟ ਹੋਏ। ਬਾਬਾ ਨਾਨਕ ਜੀ ਨੇ ਕਿਹਾ ਕਿ ਅੱਜ ਉਹਨਾਂ ਦੇ ਨਾਲ ਕੋਈ ਜ਼ਰੂਰੀ ਕੰਮ ਹੈ, ਇਸ ਲਈ ਉਹ ਗੁਰੂ ਜੀ ਦੇ ਨਾਲ ਚੱਲਣ। ਭਾਈ ਜੀ ਨੇ ਗੁਰੂ ਜੀ ਹੁਕਮ ਦਾ ਪਾਲਣ ਕੀਤਾ ਅਤੇ ਉਹਨਾਂ ਦੇ ਨਾਲ ਤੁਰ ਪਏ। ਬਾਬਾ ਨਾਨਕ ਉਸ ਸਿੱਖ ਨੂੰ ਇੱਕ ਬਹੁਤ ਉੱਚੇ ਪਹਾੜ ਤੇ ਲੈ ਗਏ। ਉਹ ਪਹਾੜ ਇੰਨਾ ਉੱਚਾ ਸੀ ਕਿ ਭਾਈ ਜੀ ਉੱਥੇ ਸਾਹ ਲੈਣ ਲਈ ਵੀ ਮੁਸ਼ਕਲ ਹੋ ਰਹੀ ਸੀ। ਆਸੇ-ਪਾਸੇ ਵੱਡੇ-ਵੱਡੇ ਪਹਾੜ ਸਨ, ਚਾਰੇ ਪਾਸੇ ਬਰਫ਼ ਨਜ਼ਰ ਆ ਰਹੀ ਸੀ ਅਤੇ ਤਾਪਮਾਨ ਲਗਭਗ 0 ਡਿਗਰੀ ਦੇ ਨੇੜੇ ਸੀ। ਠੰਡ ਦੇ ਕਾਰਨ ਭਾਈ ਜੀ ਕੰਬਣ ਲੱਗੇ ਅਤੇ ਉਹਨਾਂ ਦੀ ਜਾਨ ਨਿਕਲ ਰਹੀ ਸੀ। ਭਾਈ ਜੀ ਨੇ ਹੱਥ ਜੋੜ ਕੇ ਬਾਬਾ ਨਾਨਕ ਨੂੰ ਕਿਹਾ, "ਗੁਰੂ ਜੀ, ਠੰਡ ਦੇ ਮਾਰੇ ਮੇਰਾ ਬੁਰਾ ਹਾਲ ਹੋ ਰਿਹਾ ਹੈ। ਮੈਨੂੰ ਸਾਹ ਲੈਣ ਵਿੱਚ ਵੀ ਮੁਸ਼ਕਲ ਆ ਰਹੀ ਹੈ। ਮੈਨੂੰ ਤਾਂ ਲੱਗਦਾ ਹੈ ਕਿ ਹੁਣ ਮੇਰਾ ਬਚਣਾ ਬਹੁਤ ਮੁਸ਼ਕਲ ਹੈ। ਮੇਰੀ ਮੌਤ ਇਹਨਾਂ ਬਰਫ਼ ਦੇ ਪਹਾੜਾਂ ਵਿੱਚ ਹੀ ਹੋ ਜਾਵੇਗੀ।" ਬਾਬਾ ਨਾਨਕ ਨੇ ਉਹਨਾਂ ਦੀ ਗੱਲ ਸੁਣੀ ਅਤੇ ਕਿਹਾ, "ਤੂੰ ਚਿੰਤਾ ਨਾ ਕਰ, ਤੈਨੂੰ ਕੁਝ ਨਹੀਂ ਹੋਵੇਗਾ। ਤੂੰ ਇੱਕ ਕੰਮ ਕਰ, ਸਾਹਮਣੇ ਵਾਲੀ ਜ਼ਮੀਨ ਪੁੱਟ ਦੇ।" ਭਾਈ ਜੀ ਨੂੰ ਬੜਾ ਅਚਰਜ ਹੋਇਆ ਕਿ ਬਰਫ਼ ਦੇ ਹੇਠਾਂ ਗੁਰੂ ਜੀ ਕੀ ਲੱਭਣਾ ਚਾਹੁੰਦੇ ਹਨ, ਪਰ ਉਹ ਚੁੱਪ ਰਹੇ ਅਤੇ ਜ਼ਮੀਨ ਪੁੱਟਣ ਲੱਗ ਪਏ। ਕਾਫ਼ੀ ਮਿਹਨਤ ਤੋਂ ਬਾਅਦ ਭਾਈ ਜੀ ਨੇ ਇੱਕ ਕਾਫ਼ੀ ਡੂੰਘਾ ਟੋਆ ਪੁੱਟ ਲਿਆ। ਉਸ ਟੋਏ ਵਿੱਚ ਇੱਕ ਬਹੁਤ ਵੱਡਾ ਪੱਥਰ ਪਿਆ ਹੋਇਆ ਸੀ। ਬਾਬਾ ਨਾਨਕ ਜੀ ਨੇ ਭਾਈ ਜੀ ਨੂੰ ਕਿਹਾ ਕਿ ਹੁਣ ਤੂੰ ਥੋੜ੍ਹਾ ਹੋਰ ਜ਼ੋਰ ਲਗਾ ਅਤੇ ਪੱਥਰ ਨੂੰ ਹਟਾ। ਭਾਈ ਜੀ ਨੇ ਦੇਖਿਆ ਕਿ ਪੱਥਰ ਬਹੁਤ ਭਾਰੀ ਹੈ, ਪਰ ਉਹਨਾਂ ਨੇ ਇਸ ਬਾਰੇ ਗੁਰੂ ਜੀ ਨੂੰ ਕੁਝ ਨਹੀਂ ਕਿਹਾ, ਪਰ ਪੂਰਾ ਜ਼ੋਰ ਲਗਾ ਕੇ ਪੱਥਰ ਨੂੰ ਹਟਾ ਦਿੱਤਾ। ਜਦੋਂ ਬਾਬਾ ਨਾਨਕ ਨੇ ਦੇਖਿਆ ਕਿ ਪੱਥਰ ਹਟ ਗਿਆ ਹੈ ਤਾਂ ਉਹਨਾਂ ਨੇ ਕਿਹਾ ਕਿ ਹੁਣ ਜ਼ਰਾ ਧਿਆਨ ਨਾਲ ਦੇਖ ਕਿ ਇਸ ਪੱਥਰ ਦੇ ਹੇਠਾਂ ਕੀ ਹੈ। ਭਾਈ ਜੀ ਨੇ ਜਦੋਂ ਗੌਰ ਨਾਲ ਦੇਖਿਆ ਕਿ ਉਹ ਹੈਰਾਨ ਹੋ ਗਏ। ਉਹਨਾਂ ਨੇ ਦੇਖਿਆ ਕਿ ਇੰਨੀ ਭਿਆਨਕ ਸਰਦੀ ਵਿੱਚ ਪੱਥਰ ਦੇ ਹੇਠਾਂ ਬਹੁਤ ਸਾਰੀਆਂ ਕੀੜੀਆਂ ਹਨ, ਕਣਕ ਦੇ ਦਾਣਿਆਂ ਨੂੰ ਖਾ ਰਹੀਆਂ ਹਨ। ਬਾਬਾ ਨਾਨਕ ਨੇ ਉਹਨਾਂ ਤੋਂ ਪੁੱਛਿਆ ਕਿ ਤੂੰ ਇਹਨਾਂ ਕੀੜੀਆਂ ਨੂੰ ਵੀ ਖਾਣਾ ਦਿੰਦਾ ਹੈ? ਜਦੋਂ ਭਾਈ ਜੀ ਨੇ ਬਾਬਾ ਨਾਨਕ ਦੇ ਮੁਖੋਂ ਇਹ ਸੁਣਿਆ ਤਾਂ ਬਹੁਤ ਸ਼ਰਮਿੰਦਾ ਹੋ ਗਿਆ। ਉਹਨਾਂ ਨੇ ਆਪਣਾ ਸਿਰ ਨੀਵਾਂ ਕਰ ਲਿਆ। ਉਦੋਂ ਹੀ ਭਾਈ ਜੀ ਦੀ ਨੀਂਦ ਖੁੱਲ੍ਹ ਗਈ। ਉਹ ਸਮਝ ਗਏ ਕਿ ਗੁਰੂ ਜੀ ਉਹਨਾਂ ਨੂੰ ਇਹ ਸਮਝਾ ਗਏ ਹਨ ਕਿ ਪੂਰੀ ਕਾਇਨਾਤ ਨੂੰ ਭੋਜਨ ਦੇਣ ਵਾਲੀ ਸ਼ਕਤੀ ਸਿਰਫ਼ ਇੱਕ ਹੈ ਅਤੇ ਉਹ ਹੈ ਪਰਮਪਿਤਾ ਪਰਮੇਸ਼ਵਰ।
ਉਸ ਤੋਂ ਇਲਾਵਾ ਕੋਈ ਨਹੀਂ ਹੈ। ਭਾਈ ਜੀ ਦਾ ਹੰਕਾਰ ਟੁੱਟ ਗਿਆ ਤੇ ਉਹ ਸਮਝ ਗਏ ਕਿ ਉਹ ਤਾਂ ਸਿਰਫ ਲੋਕਾਂ ਤੱਕ ਭੋਜਨ ਪਹੁੰਚਾਉਣ ਦਾ ਇੱਕ ਜ਼ਰੀਆ ਹਨ। ਇਸ ਤੋਂ ਬਾਅਦ ਭਾਈ ਜੀ ਸੁਧਰ ਗਏ ਅਤੇ ਉਹਨਾਂ ਨੇ ਕਦੇ ਕਿਸੇ ਨੂੰ ਨਹੀਂ ਕਿਹਾ ਕਿ ਉਹ ਉਸ ਨੂੰ ਖਾਣਾ ਖਵਾ ਰਹੇ ਹਨ। ਪਰ ਇਸ ਦੌਰਾਨ ਭਾਈ ਮਰਦਾਨਾ ਜੀ ਇਹ ਗੱਲ ਮੰਨਣ ਲਈ ਤਿਆਰ ਨਹੀਂ ਸੀ ਕਿ ਸਭ ਕੁਝ ਪਰਮਾਤਮਾ ਦੇ ਹੁਕਮ ਵਿੱਚ ਹੁੰਦਾ ਹੈ। ਇੱਕ ਦਿਨ ਬਾਬਾ ਨਾਨਕ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਇੱਕ ਛੋਟੇ ਜਿਹੇ ਪਿੰਡ ਵਿੱਚ ਪਹੁੰਚੇ। ਉਹ ਆਰਾਮ ਕਰਨ ਲਈ ਇੱਕ ਦਰਖਤ ਹੇਠ ਬੈਠ ਗਏ। ਬਾਬਾ ਨਾਨਕ ਨੇ ਭਾਈ ਮਰਦਾਨਾ ਜੀ ਨੂੰ ਕਿਹਾ, "ਮਰਦਾਨਿਆ, ਤੂੰ ਰਬਾਬ ਵਜਾ, ਮੈਂ ਕੀਰਤਨ ਕਰਾਂਗਾ।" ਥੋੜ੍ਹੀ ਦੇਰ ਵਿੱਚ ਬਾਬਾ ਨਾਨਕ ਦੇ ਕੀਰਤਨ ਦੀ ਆਵਾਜ਼ ਚਾਰੇ ਪਾਸੇ ਫੈਲਣ ਲੱਗੀ। ਬਾਬਾ ਨਾਨਕ ਆਪਣੇ ਕੀਰਤਨ ਵਿੱਚ ਇਹ ਕਹਿ ਰਿਹਾ ਸੀ ਕਿ ਇਸ ਦੁਨੀਆ ਵਿੱਚ ਸਭ ਤੋਂ ਹੱਸਣਾ ਵੀ ਤੈਅ ਹੈ ਅਤੇ ਰੋਣਾ ਵੀ ਤੈਅ ਹੈ। ਸੁੱਖ ਦੀਆਂ ਘੜੀਆਂ ਕਦੋਂ ਆਉਣਗੀਆਂ, ਮਨੁੱਖ ਦਾ ਜਨਮ ਕਦੋਂ ਹੋਵੇਗਾ ਤੇ ਉਸ ਦੀ ਮੌਤ ਕਦੋਂ ਹੋਵੇਗੀ, ਇਹ ਸਭ ਕੁਝ ਈਸ਼ਵਰ ਨੇ ਪਹਿਲਾਂ ਹੀ ਲਿਖ ਦਿੱਤਾ ਸੀ। ਭਾਈ ਮਰਦਾਨਾ ਹਰ ਗੱਲ ਦੀ ਜਾਣਕਾਰੀ ਚੰਗੀ ਤਰ੍ਹਾਂ ਲੈਣਾ ਚਾਹੁੰਦੇ ਸਨ। ਕੀਰਤਨ ਸੁਣ ਕੇ ਮਰਦਾਨੇ ਨੇ ਬਾਬਾ ਨਾਨਕ ਨੂੰ ਪੁੱਛਿਆ, "ਗੁਰੂ ਜੀ, ਕੀ ਸੱਚਮੁੱਚ ਇਨਸਾਨ ਕਦੋਂ ਹੱਸੇਗਾ ਤੇ ਕਦੋਂ ਰੋਵੇਗਾ, ਇਹ ਸਭ ਪਹਿਲਾਂ ਹੀ ਲਿਖਿਆ ਜਾ ਚੁੱਕਾ ਹੈ?" ਬਾਬਾ ਨਾਨਕ ਨੇ ਕਿਹਾ, "ਹਾਂ ਮਰਦਾਨਿਆ, ਇਹ ਸਭ ਕੁਝ ਪਹਿਲਾਂ ਹੀ ਲਿਖਿਆ ਜਾ ਚੁੱਕਾ ਹੈ। ਮਨੁੱਖ ਦੇ ਜੀਵਨ ਵਿੱਚ ਸੁੱਖ ਕਦੋਂ ਆਉਣਗੇ ਅਤੇ ਦੁੱਖ ਕਦੋਂ ਆਉਣਗੇ, ਸਾਡਾ ਜਨਮ ਕਦੋਂ ਹੋਵੇਗਾ ਤੇ ਕਿੱਥੇ ਹੋਵੇਗਾ ਤੇ ਸਾਡੀ ਮੌਤ ਕਦੋਂ ਹੋਵੇਗੀ, ਇਹ ਸਭ ਕੁਝ ਪਹਿਲਾਂ ਹੀ ਤੈਅ ਹੁੰਦਾ ਹੈ। ਇਹ ਸਭ ਕੁਝ ਮਨੁੱਖ ਦੇ ਜਨਮ ਤੋਂ ਪਹਿਲਾਂ ਹੀ ਲਿਖ ਦਿੱਤਾ ਜਾਂਦਾ ਹੈ।" ਮਰਦਾਨੇ ਨੇ ਅੱਗੇ ਪੁੱਛਿਆ ਕਿ ਗੁਰੂ ਜੀ, ਮੈਂ ਬਸ ਇੱਕ ਆਖਰੀ ਗੱਲ ਹੋਰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਕਹਿੰਦੇ ਹੋ ਕਿ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਮ ਲਿਖਿਆ ਹੈ, ਕੀ ਇਹ ਗੱਲ ਬਿਲਕੁਲ ਸੱਚ ਹੈ ਕਿ ਸਾਹਮਣੇ ਵਾਲੇ ਖੇਤ ਵਿੱਚ ਲੱਗੇ ਮੱਕੀ ਦੇ ਦਾਣਿਆਂ ਤੇ ਵੀ ਲਿਖਿਆ ਹੋਇਆ ਹੈ ਕਿ ਇਸ ਨੂੰ ਕੌਣ ਖਾਵੇਗਾ? ਬਾਬਾ ਨਾਨਕ ਨੇ ਮੁਸਕਰਾ ਕੇ ਕਿਹਾ, "ਹਾਂ ਮਰਦਾਨਿਆ, ਇਹ ਗੱਲ ਵੀ ਬਿਲਕੁਲ ਸੱਚ ਹੈ। ਕੇਵਲ ਮੱਕੀ ਦੇ ਹੀ ਨਹੀਂ, ਉਸ ਦੇ ਹਰ ਦਾਣੇ ਦਾਣੇ ਤੇ ਲਿਖਿਆ ਹੈ ਕਿ ਉਸ ਦਾਣੇ ਨੂੰ ਕੌਣ ਖਾਵੇਗਾ।" ਇਹ ਸੁਣ ਕੇ ਮਰਦਾਨਾ ਖੇਤ ਵਿੱਚ ਗਿਆ ਤੇ ਮੱਕੀ ਦਾ ਇੱਕ ਦਾਣਾ ਲਿਆਇਆ ਤੇ ਗੁਰੂ ਜੀ ਦੇ ਕੋਲ ਵਾਪਸ ਆਇਆ ਤੇ ਉਸਨੇ ਪੁੱਛਿਆ ਕਿ ਗੁਰੂ ਜੀ, ਹੁਣ ਤੁਸੀਂ ਦੱਸੋ ਕਿ ਇਸ ਮੱਕੀ ਦੇ ਦਾਣੇ ਨੂੰ ਕੌਣ ਖਾਵੇਗਾ? ਬਾਬਾ ਨਾਨਕ ਨੇ ਉਸ ਦੀ ਗੱਲ ਸੁਣ ਕੇ ਮੁਸਕਰਾ ਦਿੱਤਾ ਤੇ ਬੋਲੇ, ਇਹ ਮੱਕੀ ਦਾ ਦਾਣਾ ਤੂੰ ਤਾਂ ਨਹੀਂ ਖਾ ਸਕੇਂਗਾ। ਮਰਦਾਨਾ ਹੈਰਾਨ ਰਹਿ ਗਿਆ ਤੇ ਉਹ ਬੋਲਿਆ, ਗੁਰੂ ਜੀ, ਤੁਸੀਂ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਦਾਣਾ ਮੇਰੇ ਹੱਥ ਵਿੱਚ ਹੈ, ਮੈਂ ਤਾਕਤਵਰ ਵੀ ਹਾਂ ਅਤੇ ਇਸ ਸਮੇਂ ਮੈਨੂੰ ਭੁੱਖ ਵੀ ਬਹੁਤ ਲੱਗੀ ਹੈ। ਇਹ ਸਭ ਦੇ ਬਾਵਜੂਦ ਤੁਸੀਂ ਕਹਿੰਦੇ ਹੋ ਕਿ ਮੈਂ ਇਸ ਦਾਣੇ ਨੂੰ ਨਹੀਂ ਖਾ ਸਕਦਾ। ਬਾਬਾ ਨਾਨਕ ਨੇ ਸਪਸ਼ਟ ਕਿਹਾ ਕਿ ਹਾਂ ਮਰਦਾਨਿਆ, ਤੂੰ ਸਹੀ ਸੁਣਿਆ ਹੈ। ਇਹ ਦਾਣਾ ਕਿਸੇ ਵੀ ਹਾਲਤ ਵਿੱਚ ਤੇਰੇ ਪੇਟ ਵਿੱਚ ਨਹੀਂ ਜਾਵੇਗਾ। ਇਹ ਕੁਦਰਤ ਦਾ ਫੈਸਲਾ ਹੈ ਅਤੇ ਇਹ ਫੈਸਲੇ ਨੂੰ ਕੋਈ ਬਦਲ ਨਹੀਂ ਸਕਦਾ। ਮਰਦਾਨੇ ਨੂੰ ਗੁਰੂ ਜੀ ਦੀ ਗੱਲ ਤੇ ਯਕੀਨ ਨਹੀਂ ਹੋਇਆ। ਉਸਨੇ ਤੁਰੰਤ ਉਹ ਦਾਣਾ ਆਪਣੇ ਮੂੰਹ ਵਿੱਚ ਪਾ ਲਿਆ ਤੇ ਉਸਨੇ ਗੁਰੂ ਜੀ ਵੱਲ ਦੇਖਦਿਆਂ ਕਿਹਾ, ਬਾਬਾ, ਅੱਜ ਤਾਂ ਕੁਦਰਤ ਦਾ ਨਿਯਮ ਹੀ ਬਦਲ ਦਿੱਤਾ, ਦਾਣਾ ਮੇਰੇ ਪੇਟ ਵਿੱਚ ਜਾ ਚੁੱਕਾ ਹੈ। ਪਰ ਸਾਧ ਸੰਗਤ ਜੀ, ਉਹ ਦਾਣਾ ਮਰਦਾਨੇ ਦੇ ਪੇਟ ਵਿੱਚ ਨਹੀਂ ਗਿਆ, ਉਹ ਉਸਦੇ ਗਲੇ ਵਿੱਚ ਫਸ ਗਿਆ ਅਤੇ ਮਰਦਾਨੇ ਨੂੰ ਸਾਹ ਲੈਣ ਵਿੱਚ ਬਹੁਤ ਮੁਸ਼ਕਲ ਹੋਣ ਲੱਗੀ। ਖੰਘਦਾ ਹੋਇਆ ਬਾਬਾ ਨਾਨਕ ਨੂੰ ਕਹਿਣ ਲੱਗਾ, ਬਾਬਾ, ਮੈਨੂੰ ਸਾਹ ਨਹੀਂ ਆ ਰਿਹਾ, ਤੁਸੀਂ ਮੇਰੀ ਮਦਦ ਕਰੋ। ਭਾਈ ਬਾਲਾ ਨੇ ਗੁਰੂ ਜੀ ਨੂੰ ਕਿਹਾ ਕਿ ਸਾਨੂੰ ਮਰਦਾਨਾ ਨੂੰ ਕਿਸੇ ਹਕੀਮ ਕੋਲ ਲੈ ਕੇ ਜਾਣਾ ਚਾਹੀਦਾ ਹੈ। ਉੱਥੇ ਜਾ ਰਹੇ ਆਦਮੀ ਦੀ ਮਦਦ ਨਾਲ ਉਹ ਨੇੜੇ ਇੱਕ ਪ੍ਰਸਿੱਧ ਹਕੀਮ ਕੋਲੇ ਪਹੁੰਚੇ। ਹਕੀਮ ਨੇ ਮਰਦਾਨੇ ਨੂੰ ਦੇਖਿਆ ਤੇ ਮਰਦਾਨੇ ਨੇ ਦੱਸਿਆ ਕਿ ਉਸ ਨੂੰ ਸਾਹ ਲੈਣ ਵਿੱਚ ਬੜੀ ਦਿੱਕਤ ਹੋ ਰਹੀ ਹੈ ਅਤੇ ਜੇ ਥੋੜ੍ਹੀ ਦੇਰ ਇਹੀ ਹਾਲਤ ਰਹੀ ਤਾਂ ਮਰ ਜਾਵੇਗਾ। ਹਕੀਮ ਨੇ ਪੁੱਛਿਆ ਕਿ ਉਸ ਨੇ ਕੀ ਖਾਧਾ ਹੈ? ਮਰਦਾਨੇ ਨੇ ਦੱਸਿਆ ਕਿ ਉਸ ਨੇ ਸਿਰਫ ਮੱਕੀ ਦਾ ਇੱਕ ਦਾਣਾ ਹੀ ਖਾਧਾ ਹੈ। ਹਕੀਮ ਨੇ ਕਿਹਾ ਕਿ ਲੱਗਦਾ ਹੈ ਉਹ ਦਾਣਾ ਉਸ ਦੇ ਗਲੇ ਵਿੱਚ ਫਸ ਗਿਆ ਹੈ। ਹਕੀਮ ਨੇ ਉਸ ਨੂੰ ਤਸੱਲੀ ਦਿੱਤੀ ਕਿ ਤੂੰ ਚਿੰਤਾ ਨਾ ਕਰ, ਮੈਂ ਤੈਨੂੰ ਨਸਵਾਰ ਸੁੰਘਾ ਦਿੰਦਾ ਹਾਂ, ਤੇਰੀ ਤਬੀਅਤ ਛੇਤੀ ਠੀਕ ਹੋ ਜਾਵੇਗੀ ਅਤੇ ਤੂੰ ਆਰਾਮ ਨਾਲ ਸਾਹ ਲਏਂਗਾ। ਹਕੀਮ ਨੇ ਨਸਵਾਰ ਲਈ ਅਤੇ ਮਰਦਾਨੇ ਨੂੰ ਸੁੰਘਾਈ। ਜਿਉਂ ਹੀ ਮਰਦਾਨੇ ਨੇ ਨਸਵਾਰ ਸੁੰਘੀ, ਉਸ ਨੂੰ ਜ਼ੋਰ-ਜ਼ੋਰ ਨਾਲ ਛਿੱਕਾਂ ਆਉਣ ਲੱਗੀਆਂ ਅਤੇ ਥੋੜ੍ਹੀ ਦੇਰ ਬਾਅਦ ਮੱਕੀ ਦਾ ਉਹ ਦਾਣਾ ਉਛਲ ਕੇ ਬਾਹਰ ਆ ਡਿੱਗਿਆ। ਇਹ ਕੁਦਰਤ ਦਾ ਕੌਤਕ ਸੀ। ਉੱਥੇ ਕੋਲ ਹੀ ਇੱਕ ਮੁਰਗੀ ਘੁੰਮ ਰਹੀ ਸੀ। ਉਹ ਝਟਪਟ ਮੱਕੀ ਦੇ ਦਾਣੇ ਦੇ ਕੋਲ ਪਹੁੰਚੀ ਅਤੇ ਉਸਨੇ ਉਹ ਦਾਣਾ ਚੁੱਕ ਕੇ ਖਾ ਲਿਆ। ਮਰਦਾਨਾ ਹੁਣ ਬਿਲਕੁਲ ਠੀਕ ਸੀ। ਉਹ ਸਮਝ ਗਿਆ ਸੀ ਕਿ ਬਾਬਾ ਨਾਨਕ ਨੇ ਇਹ ਸਾਰਾ ਕੌਤਕ ਕਿਉਂ ਰਚਿਆ ਸੀ। ਉਸ ਨੂੰ ਹੁਣ ਇਹ ਵੀ ਸਮਝ ਆ ਗਿਆ ਸੀ ਕਿ ਇਸ ਦੁਨੀਆ ਵਿੱਚ ਜੋ ਵੀ ਹੁੰਦਾ ਹੈ, ਉਹ ਸਭ ਕੁਝ ਈਸ਼ਵਰ ਦੀ ਮਰਜ਼ੀ ਨਾਲ ਹੁੰਦਾ ਹੈ। ਮਰਦਾਨੇ ਨੇ ਹੱਥ ਜੋੜ ਕੇ ਬਾਬਾ ਨਾਨਕ ਤੋਂ ਮਾਫ਼ੀ ਮੰਗੀ ਅਤੇ ਕਿਹਾ, ਬਾਬਾ, ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਡੀ ਗੱਲ ਤੇ ਸ਼ੱਕ ਕੀਤਾ ਤੇ ਤੁਸੀਂ ਬਿਲਕੁਲ ਸਹੀ ਕਹਿੰਦੇ ਸੀ ਕਿ ਦਾਣੇ ਦਾਣੇ ਤੇ ਲਿਖਿਆ ਹੈ ਖਾਣ ਵਾਲੇ ਦਾ ਨਾਂ। ਦੋਸਤੋ, ਅਕਸਰ ਜਦੋਂ ਸਾਡੇ ਉੱਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਅਸੀਂ ਈਸ਼ਵਰ ਨੂੰ ਦੋਸ਼ ਦਿੰਦੇ ਹਾਂ ਅਤੇ ਕਈ ਵਾਰ ਉਸ ਨੂੰ ਬੁਰਾ ਭਲਾ ਵੀ ਕਹਿ ਦਿੰਦੇ ਹਾਂ, ਪਰ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਸਾਡੇ ਜੀਵਨ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਉਹ ਸਭ ਕੁਝ ਆਪਣੇ ਕਰਮਾਂ ਅਨੁਸਾਰ ਹੁੰਦਾ ਹੈ। ਇਹ ਸਾਖੀ ਸਾਨੂੰ ਪਰਮਾਤਮਾ ਦੀ ਮਹਾਨ ਦਇਆ ਤੇ ਕੁਦਰਤ ਦਾ ਅਟਲ ਨਿਯਮਾਂ ਬਾਰੇ ਸਿਖਾਉਂਦੀ ਹੈ। ਸਭ ਤੋਂ ਪਹਿਲਾਂ ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਜੇਕਰ ਸਾਨੂੰ ਈਸ਼ਵਰ ਨੇ ਕੁਝ ਦਿੱਤਾ ਹੈ ਤਾਂ ਸਾਨੂੰ ਉਸ ਦਾ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਭ ਕੁਝ ਕਰਨ ਵਾਲਾ ਈਸ਼ਵਰ ਹੈ। ਮਨੁੱਖ ਤਾਂ ਸਿਰਫ ਇੱਕ ਜ਼ਰੀਆ ਹੁੰਦਾ ਹੈ ਜੋ ਦੂਜੇ ਲੋਕਾਂ ਤੱਕ ਉਹ ਚੀਜ਼ ਪਹੁੰਚਾਉਂਦਾ ਹੈ। ਸਾਨੂੰ ਇਹ ਸਬਕ ਲੈਣਾ ਚਾਹੀਦਾ ਹੈ ਕਿ ਜੇ ਅਸੀਂ ਇੱਕ ਹੱਥ ਨਾਲ ਦਾਨ ਕਰਦੇ ਹਾਂ ਤਾਂ ਸਾਡੇ ਦੂਜੇ ਹੱਥ ਨੂੰ ਵੀ ਨਹੀਂ ਪਤਾ ਲੱਗਣਾ ਚਾਹੀਦਾ ਕਿ ਅਸੀਂ ਕੀ ਕਰ ਰਹੇ ਹਾਂ। ਦੂਸਰਾ, ਸਾਨੂੰ ਡਰਨ ਦੀ ਲੋੜ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਪ੍ਰੇਰਨਾਦਾਇਕ ਬਾਣੀ ਸਾਨੂੰ ਦੱਸਦੀ ਹੈ ਕਿ ਜਿਸ ਹਾਲਤ ਵਿੱਚ ਮਨੁੱਖ ਰਹਿਣ ਦੀ ਸੋਚ ਵੀ ਨਹੀਂ ਸਕਦਾ, ਉੱਥੇ ਵੀ ਈਸ਼ਵਰ ਆਪਣੇ ਪੈਦਾ ਕੀਤੇ ਹੋਏ ਜੀਵਾਂ ਦੀ ਸੰਭਾਲ ਕਰ ਰਿਹਾ ਹੈ। ਜਦੋਂ ਬੱਚਾ ਹੋਣ ਵਾਲਾ ਹੁੰਦਾ ਹੈ ਤਾਂ ਮਾਂ ਆਪਣੇ ਪੇਟ ਦੀ ਭਿਆਨਕ ਗਰਮੀ ਵਿੱਚ ਹੀ ਈਸ਼ਵਰ ਉਸ ਦੀ ਰੱਖਿਆ ਕਰਦਾ ਹੈ। ਉਸ ਨੂੰ ਭੋਜਨ ਦੇ ਕੇ ਫਿਰ ਵੀ ਈਸ਼ਵਰ ਉਹਨਾਂ ਦੀ ਪਾਲਣਾ ਕਰਦਾ ਹੈ। ਪੱਥਰ ਦੇ ਅੰਦਰ ਵੀ ਕੀੜਾ ਲੁਕਿਆ ਰਹਿੰਦਾ ਹੈ, ਇੱਥੋਂ ਤੱਕ ਬਾਹਰ ਨਿਕਲਣ ਦਾ ਕੋਈ ਰਸਤਾ ਨਹੀਂ ਹੁੰਦਾ, ਪਰ ਉਸ ਕੀੜੇ ਨੂੰ ਵੀ ਪਾਲਣ ਵਾਲਾ ਪੂਰਨ ਪਰਮਾਤਮਾ ਹੈ। ਜੇ ਈਸ਼ਵਰ ਪੱਥਰ ਦੇ ਅੰਦਰ ਛੁਪੇ ਕੀੜੇ, ਜੰਗਲ ਵਿੱਚ ਪਏ ਜੀਵਾਂ ਦੀ ਸੰਭਾਲ ਕਰ ਸਕਦਾ ਹੈ ਤਾਂ ਸਾਨੂੰ ਸਭ ਕੁਝ ਈਸ਼ਵਰ ਦੇ ਉੱਪਰ ਛੱਡ ਦੇਣਾ ਚਾਹੀਦਾ ਹੈ। ਸਾਡੇ ਜੀਵਨ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਉਹ ਸਭ ਕੁਝ ਸਾਡੇ ਜਨਮ ਲੈਣ ਤੋਂ ਪਹਿਲਾਂ ਹੀ ਤੈਅ ਹੋ ਚੁੱਕਾ ਹੈ, ਕਿਉਂਕਿ ਸਾਨੂੰ ਜੀਵਨ ਵਿੱਚ ਕੀ ਮਿਲੇਗਾ ਤੇ ਕੀ ਖੋਹਣਾ ਪਵੇਗਾ। ਇਸ ਲਈ ਜਦੋਂ ਵੀ ਜੀਵਨ ਵਿੱਚ ਕਦੋਂ ਕੋਈ ਪਰੇਸ਼ਾਨੀ ਆਵੇ ਤਾਂ ਬਾਬਾ ਨਾਨਕ ਦੀ ਇਹ ਸਾਖੀ ਜ਼ਰੂਰ ਸੁਣ ਲੈਣਾ। ਸਾਨੂੰ ਹਰ ਰੋਜ਼ ਈਸ਼ਵਰ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਜਿਸ ਨੇ ਸਾਨੂੰ ਇਹ ਸਭ ਕੁਝ ਦਿੱਤਾ ਹੈ। ਰੋਜ਼ਾਨਾ ਉਸ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਜੇ ਅਸੀਂ ਸਭ ਕੁਝ ਈਸ਼ਵਰ ਦਾ ਸਮਝ ਕੇ ਇਸਤੇਮਾਲ ਕਰਾਂਗੇ ਤਾਂ ਸਾਡੀ ਜ਼ਿੰਮੇਵਾਰੀ ਉਸ ਦੀ ਹੋਵੇਗੀ। ਸਾਨੂੰ ਰੋਜ਼ ਸਵੇਰੇ ਉੱਠ ਕੇ ਨਿਤਨੇਮ ਜ਼ਰੂਰ ਕਰਨਾ ਚਾਹੀਦਾ ਹੈ ਤਾਂ ਜੋ ਉਸ ਦੀ ਦਇਆ ਸਾਡੇ ਉੱਪਰ ਬਣੀ ਰਹੇ ਅਤੇ ਅੰਤ ਸਮੇਂ ਉਹ ਸਾਡੀ ਸੰਭਾਲ ਵੀ ਕਰ ਸਕੇ।
ਇਸ ਲਈ ਜਦੋਂ ਵੀ ਸਮਾਂ ਮਿਲੇਗਾ, ਗਰੀਬਾਂ ਅਤੇ ਜ਼ਰੂਰਤਮੰਦਾਂ ਦੀ ਮਦਦ ਜ਼ਰੂਰ ਕਰੋ। ਬਾਬਾ ਨਾਨਕ ਦੇ ਉਪਦੇਸ਼ ਨੂੰ ਹਮੇਸ਼ਾ ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।